ਦੁਪੱਟਾ ਨੇ। ਆ ਵੇਖੋ ਜੀ, ਇਹ ਹੈ ਜੀ ਇਹਦਾ ਪੂਰਾ ਲੁੱਕ। ਜੀ ਹਾਂ, ਇਹ ਹੈ ਆਪਣਾ ਸੈਮੀ ਬ੍ਰਾਈਡਲ ਲਹਿੰਗਾ। ਜੀ ਹਾਂ, ਐਮਬ੍ਰੋਇਡਰੀ ਕੀਤੀ ਹੋਈ ਹੈ, ਹੈਂਡ ਵਰਕ ਵੀ ਕਹਿ ਸਕਦੇ ਹੋ ਤੁਸੀਂ, ਤੇ ਨਾਲੇ ਸਟੋਨ ਵਰਕ ਵੀ ਕੀਤਾ ਹੋਇਆ ਹੈ। ਨਾਲੇ ਉਹਦੇ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਸੀਕੁਐਂਸ ਦਾ ਵੀ ਵਰਕ। ਤੇ ਨਾਲੇ ਤੁਸੀਂ ਆ ਵੀ ਵੇਖੋ, ਆ ਜਿਹੜਾ ਆਪਣਾ ਲਹਿੰਗਾ ਹੈ ਆਪਾਂ ਖੜਾ ਕੀਤਾ ਹੋਇਆ ਹੈ, ਕਿਤੇ ਵੀ can ਨਹੀਂ ਮੁੜਦੀ ਜੀ। ਤੁਸੀਂ ਵੇਖ ਸਕਦੇ ਹੋ, can ਨਹੀਂ ਮੁੜਦੀ ਇਹਦੀ, ਇਹ ਐਵੇਂ ਹੀ ਰਹਿਣਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸੁਨੈਨਾ ਅੱਜ ਤੁਹਾਨੂੰ ਫੇਰ ਲੈ ਕੇ ਆ ਗਿਆ ਜੀ ਅਜਮੇਰਾ ਫੈਸ਼ਨ ਦੇ ਵਿੱਚ। ਜੀ ਹਾਂ, ਅਜਮੇਰਾ ਫੈਸ਼ਨ ਸੂਰਤ ਦੀ ਨੰਬਰ ਇੱਕ ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ, ਜਿਹੜੇ ਤੁਸੀਂ ਪਹਿਲਾਂ ਵੀ ਆਏ ਹੋ ਮੇਰੇ ਨਾਲ, ਅੱਜ ਫੇਰ ਆ ਗਏ ਆਪਾਂ ਤੁਹਾਨੂੰ ਲੈ ਕੇ। ਅੱਜ ਆਪਾਂ ਲਹਿੰਗੇ ਦੇ ਵਿੱਚ ਆਪਾਂ ਤੁਹਾਨੂੰ ਨਵੇਂ ਨਵੇਂ ਕਲੈਕਸ਼ਨ ਦਿਖਾਵਾਂਗੇ ਜੀ, ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਛੇਤੀ ਲਾਂਚ ਹੋਣ ਵਾਲੇ ਨੇ, ਉਹ ਆਪਣੇ ਕੋਲ ਪਹਿਲਾਂ ਹੀ ਨੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਜੀ ਲਹਿੰਗਿਆਂ ਦੀ। ਤੁਸੀਂ ਵੇਖ ਸਕਦੇ ਹੋ ਸਾਡਾ ਫਰਸਟ ਲਹਿੰਗਾ ਪੀਚ ਕਲਰ ਦਾ ਲਹਿੰਗਾ ਹੈ ਜੀ, ਜਿਹਦੇ ਉੱਤੇ ਸੀਕੁਐਂਸ ਵਰਕ ਕੀਤਾ ਹੋਇਆ ਹੈ, ਐਮਬ੍ਰੋਇਡਰੀ ਕੀਤੀ ਹੋਈ ਹੈ। ਕਿੰਨਾ ਸੋਹਣਾ ਲਹਿੰਗਾ ਹੈ। ਨਾਲੇ ਤੁਸੀਂ ਬਾਰਡਰ ਵੀ ਵੇਖ ਸਕਦੇ ਹੋ, ਇਹਦੇ ਨਾਲ ਤੁਹਾਨੂੰ ਮਿਲ ਜਾਂਦੀ ਹੈ ਜੀ ਥੱਲੇ can can. ਜੀ ਹਾਂ, ਲਾਈਨਿੰਗ ਤੇ can can ਤੁਹਾਨੂੰ ਸਾਰੀਆਂ ਲਹਿੰਗਾ ਦੇ ਵਿੱਚ ਹੈਵੀ ਮਿਲ ਜਾਂਦੀ ਹੈ। ਜਿਹੜੀ can can ਹੈ ਉਹ ਫੋਲਡ ਨਹੀਂ ਹੁੰਦੀ ਜੀ। ਮੈਂ ਤੁਹਾਨੂੰ ਲਹਿੰਗਾ ਪਾਰਟਿਕੂਲਰ ਦਿਖਾਈ ਦਿੰਨੇ ਆ। ਇਹਦੇ ਨਾਲ ਤੁਹਾਨੂੰ ਸਾਰੀ ਐਕਸੈਸਰੀਜ਼ ਮਿਲ ਜਾਂਦੀਆਂ ਨੇ, ਬਲਾਊਜ਼ ਨੇ, ਜਿਹੜਾ ਇਹਦਾ ਦੁਪੱਟਾ ਨੇ। ਆਹ ਵੇਖੋ ਜੀ, ਇਹ ਹੈ ਜੀ ਇਹਦਾ ਪੂਰਾ ਲੁੱਕ। ਜੀ ਹਾਂ, ਇਹ ਹੈ ਆਪਣਾ ਸੈਮੀ ਬ੍ਰਾਈਡਲ ਲਹਿੰਗਾ। ਜਿਹੜੀਆਂ ਕੁੜੀਆਂ ਵਿਆਹ ਦੇ ਵਿੱਚ ਦੁਲਹਨ ਤੋਂ ਐਕਸਟਰਾ ਜਿਹੜੀ ਕੁੜੀਆਂ ਹੁੰਦੀਆਂ ਨੇ, ਉਹ ਜਿਹੜੇ ਲਹਿੰਗੇ ਲੈਂਦੇ ਨੇ, ਉਹ ਇਸੇ ਟਾਈਪ ਦੇ ਲਹਿੰਗੇ ਨੇ। ਹਾਂਜੀ, ਜੇ ਆਪਣੇ ਵਿਆਹ ਦਾ ਫੰਕਸ਼ਨ ਹੈ, ਹਲਦੀ ਦਾ ਫੰਕਸ਼ਨ ਹੈ, ਮਹਿੰਦੀ ਦਾ ਫੰਕਸ਼ਨ ਹੈ, ਅੱਜ ਕੱਲ੍ਹ ਤੁਸੀਂ ਵੀ ਜਾਣਦੇ ਹੋ ਕਿ ਆਪਾਂ ਕੀ ਕਰਦੇ ਹਾਂ, ਸਾਰੇ ਫੰਕਸ਼ਨ ਵੱਖ-ਵੱਖ ਰੱਖਦੇ ਹਾਂ ਤੇ ਜਿਹੜੀ ਥੀਮ ਹੁੰਦੀ ਹੈ ਉਹ ਵੀ ਆਪਾਂ ਸੇਮ ਹੀ ਰੱਖਦੇ ਹਾਂ। ਜੀ ਹਾਂ, ਇਸੇ ਤਰ੍ਹਾਂ ਦਾ ਇੱਕ ਹੋਰ ਲਹਿੰਗਾ ਤੁਹਾਡੇ ਵਾਸਤੇ ਮੈਂ ਲੈ ਕੇ ਆ ਗਈ ਹਾਂ ਜੀ ਹਲਦੀ ਵਾਸਤੇ। ਆਹ ਵੇਖੋ ਜੀ, ਯੈਲੋ ਕਲਰ ਦਾ ਕਿੰਨਾ ਸੋਹਣਾ ਲਹਿੰਗਾ ਹੈ। ਜੀ ਹਾਂ, ਐਮਬ੍ਰੋਇਡਰੀ ਕੀਤੀ ਹੋਈ ਹੈ, ਹੈਂਡ ਵਰਕ ਵੀ ਕਹਿ ਸਕਦੇ ਹੋ ਤੁਸੀਂ, ਤੇ ਨਾਲੇ ਸਟੋਨ ਵਰਕ ਵੀ ਕੀਤਾ ਹੋਇਆ ਹੈ। ਨਾਲੇ ਉਹਦੇ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਸੀਕੁਐਂਸ ਦਾ ਵੀ ਵਰਕ। ਜੀ ਬਿਲਕੁਲ, ਇਹਦਾ ਤੁਸੀਂ ਬਾਰਡਰ ਵੀ ਵੇਖ ਸਕਦੇ ਹੋ, ਕਿੰਨਾ ਸੋਹਣਾ ਉੱਤੇ ਦਾ ਬਾਰਡਰ ਹੈਗਾ ਤੇ ਨਾਲੇ ਥੱਲੇ ਦਾ ਬਾਰਡਰ ਵੀ ਓਨਾ ਹੀ ਸੋਹਣਾ ਨੇ। ਇਹਦੇ ਨਾਲ ਵੀ ਤੁਹਾਨੂੰ ਦੁਪੱਟਾ ਮਿਲ ਜੂਗਾ ਜੀ। ਆਹ ਵੇਖੋ ਜੀ ਇਹਦਾ ਲੁੱਕ, ਕਿੰਨਾ ਸੋਹਣਾ ਲਹਿੰਗਾ ਹੈ। ਜੀ ਹਾਂ, ਫੁੱਲ ਘੇਰ ਆ ਜਾਂਦਾ ਹੈ ਜੀ ਇਹਦੇ ਵਿੱਚ। ਆਪਣੇ ਜਿਹੜੇ ਲਹਿੰਗੇ ਨੇ ਉਹਦੇ ਵਿੱਚ ਤੁਹਾਨੂੰ ਸਾਰਾ ਘੇਰ ਮਿਲ ਜਾਂਦਾ ਹੈ ਜੀ। ਕਿੰਨਾ ਛੇ ਮੀਟਰ, ਸੱਤ ਮੀਟਰ, ਨੌਂ ਮੀਟਰ, ਬਾਰਾਂ ਮੀਟਰ, ਜਿੰਨਾ ਮਰਜ਼ੀ ਤੁਸੀਂ ਲਹਿੰਗਾ ਲੈਣਾ ਚਾਹੋ ਉਸੇ ਟਾਈਪ ਦਾ ਤੁਹਾਨੂੰ ਮਿਲ ਜੂਗਾ। ਇਹ ਵੇਖੋ, ਜਿਹੜੇ ਵੀ ਲਹਿੰਗੇ ਨੇ ਉਹਦੇ ਨਾਲ ਸੇਮ ਕਲਰ ਦੀ can can ਮਿਲ ਜਾਂਦੀ ਤੁਹਾਨੂੰ। ਬਿਲਕੁਲ ਜੀ ਹਾਂ, ਸੇਮ ਕਲਰ ਦੀ can can ਤੁਹਾਨੂੰ ਇੱਥੇ ਮਿਲ ਜਾਂਦੀ ਹੈ। ਤੁਸੀਂ ਵੀ ਆਪਣੇ ਘਰੇ ਸੋਚ ਰਹੇ ਹੋ ਕਿ ਆਪਾਂ ਨਈ ਓਪਨਿੰਗ ਕਰਾਂਗੇ, ਤੁਸੀਂ ਸ਼ਾਪ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਘਰ ਤੋਂ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹੋ, ਤੁਸੀਂ ਅਜਮੇਰਾ ਫੈਸ਼ਨ ਦੇ ਨਾਲ ਜੁੜ ਸਕਦੇ ਹੋ। ਜੀ ਹਾਂ, ਤੁਹਾਨੂੰ ਪੰਜ ਸੱਤ ਲੱਖ ਨਹੀਂ ਲਾਉਣੇ ਜੀ, ਇਹਦੇ ਤੁਹਾਨੂੰ ਲਾਉਣੇ ਪੱਚੀ ਤੋਂ ਤੀਹ ਹਜ਼ਾਰ ਰੁਪਏ, ਜਿਹਦੇ ਵਿੱਚ ਮੈਂ ਤੁਹਾਨੂੰ ਨਹੀਂ ਕਹਿੰਦੀ ਕਿ ਤੁਸੀਂ ਸਿਰਫ ਲਹਿੰਗੇ ਲੈ ਕੇ ਜਾਓ, ਨਾ ਜੀ ਨਾ। ਲਹਿੰਗਿਆਂ ਦੇ ਨਾਲ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਸੂਟਾਂ ਦਾ ਕਲੈਕਸ਼ਨ, ਜਿਹੜੇ ਆਪਣੇ ਸੂਟ ਮਟੀਰੀਅਲ ਨੇ, ਕੁੜਤੀਜ਼ ਦਾ ਕਲੈਕਸ਼ਨ, ਤੇ ਉਹਦੇ ਨਾਲ ਹੀ ਤੁਹਾਨੂੰ ਮਿਲ ਜਾਂਦਾ ਹੈ ਜੀ ਕਿਡਸ ਵੇਅਰ, ਨਾਈਟ ਵੇਅਰ, ਸਾੜੀਆਂ ਜਿਹੜੀ ਵੱਖ-ਵੱਖ ਨੇ, ਕੋਟਨ ਸਾੜੀਜ਼ ਮਿਲ ਜਾਂਦੀ ਹੈ, ਹੈਂਡਵਰਕ ਦੀ ਸਾੜੀਆਂ ਮਿਲ ਜਾਂਦੀਆਂ ਨੇ, ਬ੍ਰਾਈਡਲ ਸਾੜੀਆਂ ਮਿਲ ਜਾਂਦੀਆਂ ਨੇ। ਇਹ ਸਾਰੇ ਕਲੈਕਸ਼ਨ ਵੀ ਤੁਹਾਨੂੰ ਇੱਕੋ ਛੱਤ ਦੇ ਥੱਲੇ ਅਜਮੇਰਾ ਫੈਸ਼ਨ ਦੇ ਵਿੱਚ ਮਿਲ ਜਾਂਦਾ ਹੈ। ਜੀ ਹਾਂ, ਬਿਲਕੁਲ। ਚਲੋ ਹੁਣ ਆਪਾਂ ਵੇਖ ਲੈਣਾ ਹੈ ਜੀ ਆਪਣਾ ਥਰਡ ਕਲੈਕਸ਼ਨ। ਆਹ ਵੇਖੋ ਜੀ, ਇੱਕ ਹੋਰ ਨਵਾਂ ਆਪਾਂ ਕਹਿੰਦੇ celebrity type collection, Bollywood type collection. ਜੀ ਹਾਂ, ਉਸੇ ਟਾਈਪ ਦਾ ਕਲੈਕਸ਼ਨ, ਥ੍ਰੈਡ ਵਰਕ ਕੀਤਾ ਹੋਇਆ ਹੈ, ਨਾਲੇ ਸੀਕੁਐਂਸ ਦਾ ਵੀ ਵਰਕ ਹੈ, ਮਲਟੀ ਕਲਰ ਜਿਹੜੇ ਥ੍ਰੈਡ ਵਰਕ ਇਸ ਦੇ ਯੂਜ਼ ਕੀਤੇ ਹੋਏ ਨੇ, ਨਾਲੇ ਜਿਹੜੇ ਫਲਾਵਰ ਕਨਸੈਪਟ ਤੁਸੀਂ ਦੇਖ ਰਹੇ ਹੋ ਉਹ ਵੀ ਕਿੰਨੇ ਸੋਹਣੇ ਨੇ। ਜੀ ਹਾਂ, ਇਹਦੇ ਨਾਲ ਵੀ ਤੁਹਾਨੂੰ ਸੇਮ ਕਲਰ ਦੀ can can ਮਿਲ ਜਾਂਦੀ ਹੈ। ਤੁਸੀਂ ਵੇਖ ਸਕਦੇ ਹੋ ਕਰੀਮ ਕਲਰ ਦਾ ਲਹਿੰਗਾ ਹੈ ਜੀ, ਵਾਈਟ ਕਲਰ ਦੀ can can ਲੱਗੀ ਹੋਈ ਹੈ। ਜੀ ਹਾਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਉਹੀ ਸੇਮ ਕਲਰ ਦੀ ਤੁਹਾਨੂੰ can can ਮਿਲ ਜਾਂਦੀ ਹੈ। ਇਹਦੇ ਵੀ ਤੁਸੀਂ ਮੈਂ ਤੁਹਾਨੂੰ ਦਿਖਾਈ ਦਿੰਨੀ ਆ, ਆਹ ਵੇਖੋ, ਤੁਸੀਂ ਵੇਖ ਰਹੇ ਹੋ, ਇਹ ਇਹਦਾ ਪੂਰਾ ਲੁੱਕ ਹੈ। ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲ ਜਾਊਗਾ ਜੀ, ਦੁਪੱਟੇ ਦੇ ਨਾਲ ਨਾਲ ਤੁਹਾਨੂੰ ਮਿਲ ਜਾਊਗਾ ਜੀ ਇਹਦੇ ਨਾਲ ਇਹਦਾ ਬਲਾਊਜ਼, ਨੈਟ ਦਾ ਪੂਰਾ ਵਰਕ ਰਹਿਣਾ ਹੈ ਜੀ। ਤੇ ਨਾਲੇ ਤੁਸੀਂ ਆ ਵੀ ਵੇਖੋ, ਆ ਜਿਹੜਾ ਆਪਣਾ ਲਹਿੰਗਾ ਹੈ ਆਪਾਂ ਖੜਾ ਕੀਤਾ ਹੋਇਆ ਹੈ, ਕਿਤੇ ਵੀ can ਨਹੀਂ ਮੁੜਦੀ ਜੀ। ਤੁਸੀਂ ਵੇਖ ਸਕਦੇ ਹੋ can ਨਹੀਂ ਮੁੜਦੀ ਇਹਦੀ, ਇਹ ਐਵੇਂ ਹੀ ਰਹਿਣਾ ਹੈ ਬਿਲਕੁਲ। ਜੀ ਹਾਂ, ਇਸੇ ਟਾਈਪ ਦੇ ਤੁਸੀਂ ਕਲੈਕਸ਼ਨ ਲੈਣਾ ਚਾਹੁੰਦੇ ਹੋ ਆਪਣੀ ਸ਼ਾਪ ਵਾਸਤੇ, ਘਰ ਤੋਂ ਸਟਾਰਟ ਕਰਨਾ ਚਾਹੁੰਦੇ ਹੋ, ਅਜਮੇਰਾ ਫੈਸ਼ਨ ਵਿਜ਼ਿਟ ਕਰ ਸਕਦੇ ਹੋ। ਹੁਣ ਤੁਸੀਂ ਪੁੱਛੋਗੇ ਜੀ ਅਜਮੇਰਾ ਫੈਸ਼ਨ ਕਿੱਥੇ ਆ? ਅਜਮੇਰਾ ਫੈਸ਼ਨ ਹੈਗਾ ਜੀ ਸੂਰਤ ਦੇ ਵਿੱਚ। ਪਹਿਲਾਂ ਹੀ ਦੱਸਿਆ ਸੀਗਾ, ਸੂਰਤ ਦੀ ਸਭ ਤੋਂ ਵੱਡੀ ਮੈਨੂਫੈਕਚਰਿੰਗ ਕੰਪਨੀ। ਜੀ ਹਾਂ, ਸੂਰਤ ਦੀ ਸਭ ਤੋਂ ਵੱਡੀ manufacturing company Ajmera fashion, Surat railway station ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ, ਬਿਲਕੁਲ ਤਿੰਨ ਕਿਲੋਮੀਟਰ ਦੀ ਦੂਰੀ ਤੇ ਰਘੁਕੁਲ ਟੈਕਸਟਾਈਲ ਮਾਰਕੀਟ। ਜੀ, ਰਘੁਕੁਲ ਟੈਕਸਟਾਈਲ ਮਾਰਕੀਟ ਦੇ ਵਿੱਚ ਥਰਡ ਨੰਬਰ ਫਲੋਰ ਤੇ ਤੁਹਾਨੂੰ ਆਉਣਾ ਹੈ ਜੀ ਪੰਦਰਾਂ ਨੰਬਰ ਲਿਫਟ ਤੋਂ, ਉੱਥੇ ਮਿਲ ਜੂਗਾ ਜੀ ਰਿਸੈਪਸ਼ਨ ਤੁਹਾਨੂੰ ਅਜਮੇਰਾ ਫੈਸ਼ਨ ਦਾ, ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦੇਣਗੇ। ਜੇ ਤੁਹਾਨੂੰ ਆਨਲਾਈਨ ਪਰਚੇਸਿੰਗ ਕਰਨੀ ਹੈ ਤਾਂ ਸਕਰੀਨ ਤੇ ਤੁਹਾਨੂੰ ਇੱਕ ਨੰਬਰ ਸ਼ੋ ਹੋਈ ਜਾਂਦਾ ਹੈ, ਜਿਹੜਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ ਉਹਦੇ ਤੁਸੀਂ ਵੀਡੀਓ ਕਾਲ ਕਰਕੇ ਜਾਂ ਫਿਰ ਤੁਸੀਂ WhatsApp ਕਰਕੇ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਨਾਲੇ ਤੁਹਾਨੂੰ ਜੇ ਕੋਈ ਵੀ ਲਹਿੰਗਾ ਪਸੰਦ ਆਵੇ, ਸਕਰੀਨਸ਼ਾਟ ਲੈ ਕੇ ਭੇਜ ਦਿਓ ਦਿੱਤੇ ਹੋਏ ਸਕਰੀਨ ਤੇ ਨੰਬਰ ਤੇ, ਸਾਰੀਆਂ ਡਿਟੇਲਾਂ ਤੁਹਾਨੂੰ ਮਿਲ ਜਾਣਗੀਆਂ। ਹੁਣ ਆਪਾਂ ਵੇਖ ਸਕਦੇ ਹਾਂ ਇੱਕ ਹੋਰ ਨਵਾਂ ਕਲੈਕਸ਼ਨ। ਆਹ ਵੇਖੋ ਜੀ, ਟਰਕਿਸ਼ ਕਲਰ ਹੈ ਤੇ ਨਾਲੇ ਜਿਹੜਾ ਫੈਬਰਿਕ ਹੈ ਉਹ ਰਹਿਣ ਵਾਲਾ ਹੈ ਜੀ ਵੈਲਵੇਟ ਦਾ ਫੈਬਰਿਕ। ਜੀ ਬਿਲਕੁਲ, ਵੈਲਵੇਟ ਦਾ ਫੈਬਰਿਕ, ਐਮਬ੍ਰੋਇਡਰੀ ਕੀਤੀ ਹੋਈ ਹੈ, ਕਿੰਨੀ ਸੋਹਣੀ ਜਰੀ ਦਾ ਵਰਕ ਕੀਤਾ ਹੋਇਆ ਹੈ, ਨਾਲੇ ਇਹਦੇ ਤੇ ਸਟੋਨ ਵਰਕ ਵੀ ਕੀਤਾ ਹੋਇਆ, ਇਹ ਵੀ ਤੁਸੀਂ ਵੇਖ ਸਕਦੇ ਹੋ। ਇਹਦੇ ਨਾਲ ਨਾਲ ਤੁਹਾਨੂੰ ਮਿਲ ਜਾਂਦਾ ਹੈ ਜੀ ਇਹਦਾ ਵੈਲਵੇਟ ਦਾ ਹੀ ਦੁਪੱਟਾ। ਜੀ ਬਿਲਕੁਲ, ਤੁਹਾਨੂੰ ਇਹਦੇ ਨਾਲ ਡਬਲ ਦੁਪੱਟੇ ਮਿਲ ਜਾਣਗੇ। ਆਹ ਵੇਖੋ ਜੀ ਇਹਦਾ ਪੂਰਾ ਲੁੱਕ, ਕਾਫੀ ਹੈਵੀ ਨੇ ਐਵੇਂ।
ਆਹ ਵੇਖੋ ਜੀ, ਤੁਸੀਂ ਵੇਖ ਰਹੇ ਹੋ ਕਿੰਨਾ ਸੋਹਣਾ ਲੁੱਕ ਆਇਆ ਹੈ। ਤੁਹਾਨੂੰ ਪੂਰਾ ਰਾਉਂਡ ਕਰਕੇ ਦਿਖਾ ਦਿੰਦੇ ਆ ਜੀ ਆਪਾਂ। ਜੀ ਬਿਲਕੁਲ, ਦੇਖ ਲਿਆ ਤੁਸੀਂ। ਇਹਦੀ ਵੀ can can same colour ਦੀ ਆਊਗੀ ਜੀ। ਇਹਦੇ ਨਾਲ ਵੀ ਤੁਹਾਨੂੰ ਵਾਵਾ ਐਕਸੈਸਰੀਜ਼ ਮਿਲ ਜਾਣਗੀ। ਇਸੇ ਤਰ੍ਹਾਂ ਦੇ ਹੋਰ ਨਵੇਂ ਕਲੈਕਸ਼ਨ ਦੇ ਨਾਲ ਜੁੜੇ ਰਹੋ ਸਾਡੇ ਨਾਲ ਅਜਮੇਰਾ ਫੈਸ਼ਨ। ਜੀ ਹਾਂ, ਇੱਕ ਹੋਰ ਨਵਾਂ ਕਲੈਕਸ਼ਨ ਆਇਆ ਜੀ ਆਪਣੇ ਕੋਲ, ਬਨਾਰਸੀ ਪੈਟਰਨ, ਆਲ ਓਵਰ ਇੰਡੀਆ ਚੱਲਦਾ ਹੈ ਜੀ। ਮੈਂ ਸੋਚ ਰਿਹਾ ਕਿਉਂ ਨਾ ਆਪਾਂ ਹੁਣ ਪੰਜਾਬ ਦੇ ਵਿੱਚ ਵੀ ਲੈ ਕੇ ਆ ਜਾਈਏ ਇਹੋ ਜਿਹੇ ਕਲੈਕਸ਼ਨ ਜਿਹੜੇ ਆਪਣੇ ਸੈਮੀ ਬ੍ਰਾਈਡਲ ਹੁੰਦੇ ਨੇ। ਸੈਮੀ ਬ੍ਰਾਈਡਲ ਕਲੈਕਸ਼ਨ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹ ਜਦੋਂ ਤੁਸੀਂ ਆਪਣੇ ਕਲੈਕਸ਼ਨ ਸ਼ਾਪ ਦੇ ਵਿੱਚ ਰੱਖੋਗੇ, ਇਹ ਆਪਣਾ ਸਵਾ ਨਵਾਂ ਕਲੈਕਸ਼ਨ ਨੇ। ਮੈਂ ਤੁਹਾਨੂੰ ਦਿਖਾਵਾਂਗੀ, ਇਹਦੇ ਪੂਰੇ ਪੀਸ ਆਏ ਹੋਏ ਨੇ ਪੰਜਾਹ, ਸੱਠ, ਨਵੇਂ ਨਵੇਂ ਪੈਟਰਨ, ਨਵੇਂ ਨਵੇਂ ਡਿਜ਼ਾਈਨ। ਇਹਦੇ ਤੇ ਜੀ ਸਿਰੋਸਕੀ ਵਰਕ ਕੀਤਾ ਹੋਇਆ। ਆਹ ਵੇਖੋ, ਜੇ ਮੈਂ ਹੁਣ ਇਹਦੇ ਘੇਰੇ ਦੀ ਗੱਲ ਕਰਾਂ ਜੇ, ਬਿਲਕੁਲ ਨੌਂ ਤੋਂ ਬਾਰਾਂ ਮੀਟਰ ਫਲੇਅਰ ਦਿੱਤਾ ਹੋਇਆ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਬਨਾਰਸੀ ਪੈਟਰਨ ਦਾ ਹੀ ਮਿਲ ਜੂਗਾ ਜੀ ਦੁਪੱਟਾ, ਤੇ ਨਾਲੇ ਤੁਹਾਨੂੰ ਮਿਲਦਾ ਹੈ ਜੀ ਇਹਦੇ ਨਾਲ ਬਲਾਊਜ਼, ਉਹ ਵੀ ਯੈਲੋ ਕਲਰ ਮੈਚਿੰਗ ਕਲਰ ਦਾ। ਕਲਰ ਕੰਬੀਨੇਸ਼ਨ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਦਿੱਤਾ ਹੋਇਆ ਹੈ। ਇਸੇ ਤਰ੍ਹਾਂ ਦੇ ਤੁਹਾਨੂੰ ਹੋਰ ਡਿਜ਼ਾਈਨਸ, ਹੋਰ ਕਲੈਕਸ਼ਨ ਇੱਥੇ ਮਿਲ ਜਾਣਗੇ ਲਹਿੰਗੇ ਦੇ ਨਾਲ ਨਾਲ। ਆਹ ਦੇਖੋ, ਜਿਹੜਾ ਡੰਮੀ ਨੇ ਪਾਇਆ ਹੋਇਆ, ਇਹ ਵੀ ਬਨਾਰਸੀ ਪੈਟਰਨ ਹਾਲੇ ਨਵਾਂ ਲਾਂਚ ਕੀਤਾ ਹੈ ਜੀ, ਜਿਹੜਾ ਹੁਣ ਆਊਗਾ ਮਾਰਕੀਟ ਵਿੱਚ, ਆਪਾਂ ਪਹਿਲਾਂ ਹੀ ਲੈ ਕੇ ਆਏ। ਤੁਹਾਨੂੰ ਵੱਖ-ਵੱਖ ਡਿਜ਼ਾਈਨ, ਵੱਖ-ਵੱਖ ਵੈਰਾਈਟੀ ਇਹ ਤੇ ਮਿਲ ਜਾਣਗੀਆਂ। ਇਹ ਸਾਰੇ ਆਪਣੇ ਦੇਖੋ, ਤੁਸੀਂ ਵੇਖ ਸਕਦੇ ਹੋ ਬ੍ਰਾਈਡਲ ਲਹਿੰਗੇ ਨੇ ਵੱਖ-ਵੱਖ ਡਿਜ਼ਾਈਨਸ ਵਾਲੇ। ਕੁਝ ਇਹਦੇ ਵਿੱਚ ਹੈਂਡਵਰਕ ਦੇ ਵੀ ਲਹਿੰਗੇ ਨੇ, ਜਿਵੇਂ ਤੁਸੀਂ ਆਹ ਵੇਖ ਰਹੇ ਹੋ, ਆਹ ਹੈਂਡਵਰਕ ਦਾ ਲਹਿੰਗਾ ਜੀ। ਮੈਥੋਂ ਤਾਂ ਉੱਠਣਾ ਵੀ ਨਹੀਂ, ਕੀ ਦੱਸਾਂ ਹੁਣ ਇੰਨਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਹੈਂਡਵਰਕ ਦੇ ਵਿੱਚ ਵਾਵਾ ਪਾਰ ਹੁੰਦਾ ਨੇ। ਇਹ ਸਾਰੇ ਆਪਣੇ ਹੈਂਡਵਰਕ ਦੇ ਲਹਿੰਗੇ ਨੇ, ਤੇ ਨਾਲੇ ਤੁਸੀਂ ਮੇਰੇ ਪਿੱਛੇ ਵੀ ਵੇਖ ਸਕਦੇ ਹੋ, ਇਹ ਜਿਹੜੇ ਲਹਿੰਗੇ ਨੇ ਇਹ ਵੀ ਸਾਰੇ ਕਿੰਨੇ ਸੋਹਣੇ ਬ੍ਰਾਈਡਲ ਲਹਿੰਗੇ ਨੇ। ਤੁਹਾਨੂੰ ਵੱਖ-ਵੱਖ ਕਲਰ ਮਿਲ ਜਾਣਗੇ, ਮੈਰੂਨ ਹੋਵੇ, ਰੈੱਡ ਹੋਵੇ, ਤੇ ਇਹਦੇ ਵਿੱਚ ਤੁਹਾਨੂੰ ਮਿਲ ਵੀ ਜਾਂਦਾ ਕਿ ਆਪਾਂ ਸੋਚਦੇ ਨਹੀਂ ਆਪਾਂ ਤਾਂ ਹੈਵੀ ਲਹਿੰਗਾ ਲੈਣਾ, ਤੁਹਾਨੂੰ ਉਹ ਵੀ ਮਿਲ ਜਾਂਦਾ ਹੈ। ਜੇ ਤੁਸੀਂ ਸੋਚ ਰਹੇ ਹੋ ਕਿ ਨਹੀਂ ਆਪਾਂ ਲਾਈਟ ਵੇਟ ਲਹਿੰਗਾ ਲੈਣਾ, ਤੁਹਾਨੂੰ ਉਹ ਵੀ ਇੱਥੇ ਮਿਲ ਜਾਂਦਾ ਹੈ। ਲਹਿੰਗਿਆਂ ਦੇ ਨਾਲ ਨਾਲ ਤੁਹਾਨੂੰ ਇੱਥੇ ਹੋਰ ਵੀ ਵੱਖ-ਵੱਖ ਵੈਰਾਈਟੀਜ਼ ਮਿਲ ਜਾਂਦੀਆਂ ਨੇ, ਜਿਵੇਂ ਕਿ ਸੂਟ ਮਟੀਰੀਅਲ, ਸਾੜੀਜ਼ ਹੁੰਦੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਸੇਮ ਕਿਡਸ ਵੇਅਰ, ਗਾਊਨਸ, ਕੁੜਤੀ, ਸਾਰੇ ਮਟੀਰੀਅਲ ਤੁਹਾਨੂੰ ਇੱਕ ਹੀ ਛੱਤ ਦੇ ਥੱਲੇ ਅਜਮੇਰਾ ਫੈਸ਼ਨ ਦੇ ਵਿੱਚ ਮਿਲ ਜਾਂਦਾ ਹੈ। ਅਜਮੇਰਾ ਫੈਸ਼ਨ ਦਿੰਦਾ ਹੈ ਜੀ ਤੁਹਾਨੂੰ ਮੈਨੂਫੈਕਚਰਿੰਗ ਰੇਟ ਤੇ। ਜੀ ਹਾਂ, ਮੈਨੂਫੈਕਚਰਿੰਗ ਰੇਟ, ਭਾਵੇਂ ਤੁਸੀਂ ਹੋਲਸੇਲਰ ਹੋ, ਭਾਵੇਂ ਤੁਸੀਂ ਰਿਟੇਲਰ ਹੋ, ਦੋਵਾਂ ਨੂੰ ਹੀ ਅਜਮੇਰਾ ਫੈਸ਼ਨ ਇੱਕੋ ਹੀ ਪ੍ਰਾਈਸ ਦੇ ਵਿੱਚ ਸਾਰੇ ਮਟੀਰੀਅਲ ਦੇ ਦਿੰਦਾ ਹੈ। ਸਟਾਰਟਿੰਗ ਕਰਨ ਵਾਸਤੇ ਪੱਚੀ ਤੋਂ ਤੀਹ ਹਜ਼ਾਰ ਰੁਪਏ ਤੁਸੀਂ ਸਟਾਰਟਿੰਗ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਦਿੰਦੇ ਆ ਜੀ ਵਿਰਾਮ। ਫਿਰ ਤੁਸੀਂ ਕਹੋਗੇ ਜੀ ਤੁਸੀਂ ਲੰਬਾ ਖਿੱਚ ਰਹੇ ਹੋ। ਨਾ ਜੀ ਨਾ, ਕੋਈ ਗੱਲ ਨਹੀਂ, ਆਪਾਂ ਫਿਰ ਮਿਲਾਂਗੇ ਜੀ ਤੁਹਾਡੇ ਨਾਲ ਹੋਰ ਨਵੇਂ ਅਪਡੇਟ ਦੇ ਨਾਲ। ਹੁਣ ਆਪਾਂ ਨਵਾਂ ਕਲੈਕਸ਼ਨ ਲੈ ਕੇ ਆਏ ਸੀ, ਇੱਕ ਹੋਰ ਨਵੇਂ ਕਲੈਕਸ਼ਨ ਨਾਲ ਫਿਰ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਕਰ ਲਿਓ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਕੋਈ ਵੀ ਕਲੈਕਸ਼ਨ ਪਸੰਦ ਆ ਜਾਵੇ, ਤੁਸੀਂ ਸ਼ੇਅਰ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ, ਜਿਹੜੇ ਸਕਰੀਨ ਤੇ ਚੱਲੀ ਜਾਂਦੇ ਨੇ ਜੀ। ਬਿਲਕੁਲ, ਫਿਰ ਮਿਲਾਂਗੇ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਸਤਿ ਸ਼੍ਰੀ ਅਕਾਲ।